ਬਰਾਮਦੀ ਕੀ ਹੋਈ ਹੈ? ਖੈਰ ਦੀ ਲੱਕੜ ਦੀ ਬਰਾਮਦੀ ਕਿਵੇਂ ਹੋਈ ਹੈ ਜਾਂ ਫਿਰ ਇਹ ਸਰਕੰਡੇ ਦੀ ਬਰਾਮਦੀ ਕਿਵੇਂ ਹੋਈ ਹੈ? ਕਦੋਂ ਫੜੀ ਹੈ ਟਰਾਲੀ?
ਦੀ ਜਿਹੜੀ ਟਰਾਲੀ ਸੀਗੀ, ਅਸੀਂ ਤਕਰੀਬਨ ਪਰਸੋਂ ਇਹ ਫੜੀ ਹੈ ਜੀ। ਖਿਜਰਾਬਾਦ ਕੋਲੇ ਉਹ ਖੈਰ ਦਾ ਛਿਲਕਾ ਮਿਲਿਆ ਜੀ, ਉਹ ਬੰਦਾ ਟਰੇਸ ਕੀਤਾ ਸੀਗਾ ਤੇ ਬਕਾਇਦਾ ਫਿਰ ਇਹ ਮੰਨਿਆ ਵੀ ਹਾਂ, ਉੱਥੋਂ ਜਿਹੜਾ ਖੈਰ ਆਇਆ ਸੀ ਉਹ ਮੈਂ ਹੀ ਛਿੱਲਿਆ, ਮੈਂ ਹੀ ਛਿੱਲ ਕੇ ਅੱਗੇ ਮਤਲਬ ਕਿ ਵੇਚਿਆ ਹੈਗਾ ਤੇ ਉਹਦੀ ਵੀ ਅਸੀਂ ਤਹਿਕੀਕਾਤ।
ਸਰਕੰਡੇ ਵਾਲੀ ਟਰਾਲੀ ਫੜੀ ਹੈ, ਤੁਹਾਨੂੰ ਇਹਦੇ ਵੀ ਸ਼ੱਕ ਸੀ ਕਿ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੇ ਬੰਦੇ ਖੈਰ ਦੀ ਲੱਕੜ ਚੋਰੀ ਕਰਕੇ ਲਿਜਾ ਰਹੇ ਨੇ? ਇਹ ਹੈ ਕਿੱਥੇ ਦੀ ਟਰਾਲੀ ਵੈਸੇ?
ਇਹ ਸਰ ਪਿੰਡ ਨਵਾਂ ਨਗਰ ਦੀ ਟਰਾਲੀ ਹੈ ਜੀ। ਤੇਜ਼ ਹੁਣ ਅਸੀਂ ਕਰਤੀ ਹੈ ਵੀ ਅਸੀਂ ਤੁਹਾਨੂੰ ਬੰਦਾ ਫੜ ਕੇ ਨਾ ਤੁਹਾਡੇ ਸਾਹਮਣੇ ਥੋੜੇ ਦਿਨਾਂ 'ਚ ਕਰ ਦਾਂਗੇ, ਅਗਰ ਉਹ ਖੈਰ ਵੱਢਣ ਮੌਕੇ ਤੇ ਹੀ ਫੜ ਲਾਂਗੇ ਜੀ।
ਬੀਤੇ ਦਿਨੀ ਮੋਹਾਲੀ ਜ਼ਿਲ੍ਹੇ ਦੇ ਏਰੀਆ ਦੇ ਵਿੱਚ ਪੈਣ ਵਾਲੇ ਸਿਸਵਾਂ ਜੰਗਲ ਦੇ ਵਿੱਚੋਂ ਕੁਝ ਚੋਰ ਖੈਰ ਦੀ ਲੱਕੜ ਦੀ ਤਸਕਰੀ ਕਰ ਰਹੇ ਸੀ, ਜਿਸ ਤੋਂ ਬਾਅਦ ਖਬਰਾਂ ਸਾਡੇ ਚੈਨਲ ਵੱਲੋਂ ਲਗਾਈਆਂ ਗਈਆਂ ਤਾਂ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਨੇ ਹੁਣ ਸਖਤੀ ਕਰ ਦਿੱਤੀ ਹੈ। ਇਸ ਨੂੰ ਲੈ ਕੇ ਇੱਕ ਟਰਾਲੀ ਸਰਕੰਡੇ ਦੀ ਭਰੀ ਹੋਈ ਜੰਗਲਾਤ ਮਹਿਕਮੇ ਅਧਿਕਾਰੀਆਂ ਨੇ ਫੜੀ ਹੈ, ਵੱਡੀ ਕਾਰਵਾਈ ਕੀਤੀ ਹੈ। ਦੱਸਿਆ ਜਾ ਰਿਹਾ ਕਿ ਜਿਹੜੀ ਖੈਰ ਦੀ ਲੱਕੜ ਕੱਟੀ ਗਈ ਸੀ, ਸ਼ੱਕ ਸੀ ਕਿਤੇ ਨਾ ਕਿਤੇ ਜੰਗਲਾਤ ਮਹਿਕਮੇ ਅਧਿਕਾਰੀਆਂ ਨੂੰ ਕਿ ਇਸ ਟਰਾਲੀ ਦੇ ਵਿੱਚ ਭਰ ਕੇ ਲਿਜਾਂਦੇ ਨੇ, ਉੱਪਰ ਇਹ ਸਰਕੰਡਾ ਪਾ ਲੈਂਦੇ ਨੇ, ਉਸ ਤੋਂ ਬਾਅਦ ਜਾ ਕੇ ਜਿਹੜੀ ਵਿੱਚ ਖੈਰ ਦੀ ਲੱਕੜ ਪਾਉਂਦੇ ਨੇ। ਪਰ ਇਸ ਦੀ ਸੱਚਾਈ ਕੀ ਹੈ ਕਿ ਬਾਕੀ ਇਹ ਟਰਾਲੀ ਜਿਹੜੀ ਫੜੀ ਹੈ ਤਾਂ ਉਸ ਦੇ ਵਿੱਚ ਕੀ ਖੈਰ ਜਾਂਦਾ ਸੀ ਜਾਂ ਫਿਰ ਕਿਤੇ ਨਾ ਕਿਤੇ ਹੋਰ ਪਾਸੇ ਖੈਰ ਦੀ ਜਿਹੜੀ ਬਰਾਮਦੀ ਹੋਈ ਹੈ? ਤਾਂ ਸਾਡੇ ਨਾਲ ਜੰਗਲਾਤ ਮਹਿਕਮੇ ਦੇ ਗਾਰਡ ਸਾਡੇ ਨਾਲ ਨੇ, ਗੱਲਬਾਤ ਵੀ ਕਰਦੇ ਹਾਂ। ਤਾਂ ਸਰ, ਜਿਹੜਾ ਇਹ ਟਰਾਲੀ ਫੜੀ ਹੈ ਤੁਸੀਂ, ਪਿਛਲੇ ਦਿਨ ਅਸੀਂ ਖਬਰਾਂ ਵੀ ਲਾਈਆਂ ਤੁਹਾਡੀਆਂ ਕਿ ਜੰਗਲਾਤ ਮਹਿਕਮਾ ਉਹ ਕਾਰਵਾਈ ਨਹੀਂ ਕਰ ਰਿਹਾ ਜੋ ਹੋਣੀ ਚਾਹੀਦੀ ਹੈ, ਪਰ ਹੁਣ ਸਖਤੀ ਤੁਸੀਂ ਕੀਤੀ ਹੈ।
ਹਾਂਜੀ।
ਤਾਂ ਇਹ ਬਰਾਮਦੀ ਕੀ ਹੋਈ ਹੈ? ਖੈਰ ਦੀ ਲੱਕੜ ਦੀ ਬਰਾਮਦੀ ਕਿਵੇਂ ਹੋਈ ਹੈ ਜਾਂ ਫਿਰ ਇਹ ਸਰਕੰਡੇ ਦੀ ਬਰਾਮਦੀ ਕਿਵੇਂ ਹੋਈ ਹੈ? ਕਦੋਂ ਫੜੀ ਹੈ ਟਰਾਲੀ?
ਇਹ ਸਰ ਸਰਕੰਡੇ ਦੀ ਜਿਹੜੀ ਟਰਾਲੀ ਸੀਗੀ, ਅਸੀਂ ਤਕਰੀਬਨ ਪਰਸੋਂ ਇਹ ਫੜੀ ਹੈ ਜੀ। ਤੇ ਉਸ ਤੋਂ ਇਹ ਤਕਰੀਬਨ ਦਿਨ 'ਚ ਇੱਥੇ ਵੱਢ ਕੇ ਤਕਰੀਬਨ ਸ਼ਾਮ ਜੇ ਨੂੰ 3 ਕੁ ਵਜੇ ਤੋਂ ਬਾਅਦ ਲੈ ਕੇ ਜਾ ਰਹੇ ਸੀ ਤਾਂ ਅਸੀਂ ਫੜੇ ਆ ਜੀ ਇਹ। ਹਾਂਜੀ, ਤੇ ਉਸ ਤੋਂ ਬਾਅਦ ਜਿਹੜਾ ਖੈਰ ਦੀ ਲੱਕੜ ਸਾਡੀ ਕੱਟੀ ਸੀਗੀ, ਜਿਹੜੇ ਉਸ ਦਿਨ ਤੁਸੀਂ ਪਹਿਲਾਂ ਲਾਈ ਸੀ ਖਬਰ, ਤੇ ਉਹਦੇ ਵੀ ਅਸੀਂ ਉਸ ਦਿਨ ਤੋਂ ਕੀ ਉਸ ਤੋਂ ਤਕਰੀਬਨ ਪਹਿਲਾਂ ਵੀ ਸਾਡਾ ਥੋੜਾ ਨੁਕਸਾਨ ਹੋਇਆ ਸੀ, ਉਹ ਤੋਂ ਹੀ ਅਸੀਂ ਮਤਲਬ ਕਿ ਪੈੜ ਬੰਦੇ ਦੀ ਦੱਬੀ ਹੋਈ ਸੀ। ਕਿਤੇ ਨਾ ਕਿਤੇ ਅਸੀਂ ਪੂਰੀ ਤਹਿਕੀਕਾਤ ਹਰੇਕ ਕਰ ਰਹੇ ਸੀਗੇ ਵੀ ਕਿੱਧਰ ਜਾ ਸਕਦਾ, ਕਿੱਧਰ ਨਹੀਂ। ਤਾਂ ਉਹਦੇ ਬਾਰੇ ਇੱਕ ਸਾਡੇ ਕੋਲ ਖਿਜਰਾਬਾਦ ਕੋਲੇ ਉਹ ਖੈਰ ਦਾ ਛਿਲਕਾ ਮਿਲਿਆ ਜੀ, ਉਹ ਬੰਦਾ ਟਰੇਸ ਕੀਤਾ ਸੀਗਾ ਤੇ ਉਹਨੇ ਬਕਾਇਦਾ ਫਿਰ ਇਹ ਮੰਨਿਆ ਵੀ ਹਾਂ, ਉੱਥੋਂ ਜਿਹੜਾ ਖੈਰ ਆਇਆ ਸੀ ਉਹ ਮੈਂ ਹੀ ਛਿੱਲਿਆ, ਮੈਂ ਹੀ ਛਿੱਲ ਕੇ ਅੱਗੇ ਮਤਲਬ ਕਿ ਵੇਚਿਆ ਹੈਗਾ। ਤੇ ਉਹਦੀ ਵੀ ਅਸੀਂ ਤਹਿਕੀਕਾਤ ਸਾਰੀ ਉਹਨਾਂ ਨੂੰ ਪੁੱਛੀ, ਪਰ ਉਹਨਾਂ ਨੂੰ ਕਿਹਾ ਵੀ ਜਾਂ ਤਾਂ ਹੁਣ ਤੇਰੇ ਤੇ ਪਰਚਾ ਹੋਊਗਾ ਜਾਂ ਹੁਣ ਤੁਸੀਂ ਜੋ ਵੀ ਸਰਕਾਰ ਦਾ ਨੁਕਸਾਨ ਕੀਤਾ ਉਹਦੀ ਜੁਰਮਾਨੇ ਦੀ ਪੂਰਤੀ ਕਰ ਦਿਓ। ਤੇ ਉਸ ਬੰਦੇ ਨੇ ਫਿਰ ਜੁਰਮਾਨੇ ਦੀ ਪੂਰਤੀ ਕਰਤੀ ਹੈ। ਉਹਨੇ ਕਿਹਾ ਵੀ ਮੈਨੂੰ ਪਰਚਾ ਦਾ ਮਤਲਬ ਕਿ ਨਾ ਕਰੋ। ਤੇ ਇਸੇ ਉਹ ਤੋਂ ਜੁਰਮਾਨਾ ਲੈ ਕੇ ਅਸੀਂ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਤਾ ਜੀ ਤੇ ਸਰਕਾਰ ਦੇ ਜੋ ਵੀ ਨੁਕਸਾਨ ਹੋਇਆ ਸੀ ਉਹਦੀ ਪੂਰਤੀ ਕਰਾਤੀ।
ਜਿਹੜੀ ਇਹ ਸਰਕੰਡੇ ਵਾਲੀ ਟਰਾਲੀ ਫੜੀ ਹੈ, ਤੁਹਾਨੂੰ ਇਹਦੇ ਵੀ ਸ਼ੱਕ ਸੀ ਕਿ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੇ ਬੰਦੇ ਖੈਰ ਦੀ ਲੱਕੜ ਚੋਰੀ ਕਰਕੇ ਲਿਜਾ ਰਹੇ ਨੇ? ਇਹ ਹੈ ਕਿੱਥੇ ਦੀ ਟਰਾਲੀ ਵੈਸੇ?
ਇਹ ਸਰ ਪਿੰਡ ਨਵਾਂ ਨਗਰ ਦੀ ਟਰਾਲੀ ਹੈ ਜੀ, ਹੀਰ ਗੁੱਜਰ ਹੈਗੇ ਆ ਇਹ, ਇਹਨਾਂ ਦੀ ਟਰਾਲੀ ਸੀਗੀ।
ਹੂੰ ਹਾਂਜੀ।
ਸਾਨੂੰ ਸ਼ੱਕ ਸੀਗਾ 100%, ਕਿਉਂਕਿ ਜਿਸ ਹਿਸਾਬ ਨਾਲ ਸਾਡੀ ਸਖਤਾਈ ਸੀ, ਮੈਂ ਆਪਣੇ ਰਾਖਿਆਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਸਾਡੀ ਰਾਖੀ 'ਚ ਵੀ ਇਸ ਤਰੀਕੇ ਨਾਲ ਜਾ ਤਾਂ ਨਹੀਂ ਸਕਦਾ।
ਹੂੰ ਹੂੰ
ਫਿਰ ਸਾਨੂੰ ਇਹ ਲੱਗਿਆ ਵੀ ਕਿਤੇ ਇਹ ਚੋਰੀ ਚਪੋਰੀ 'ਚ, ਹੁਣ ਜਿਵੇਂ ਸਰਕੰਡੇ ਦੀ ਤੁਸੀਂ ਟਰਾਲੀ ਦੇਖ ਰਹੇ ਹੋ, ਇਹਦੇ ਵਿੱਚ ਭਾਵੇਂ ਕੋਈ 8-10, ਤਕਰੀਬਨ 8-10 ਮੋਛੇ ਲੱਦ ਕੇ ਵਿੱਚ ਉੱਪਰੋਂ ਸਰਕੰਡਾ ਪਾ ਕੇ, ਇਹਦਾ ਕੱਖ ਨਹੀਂ ਜੀ ਪਤਾ ਲੱਗਦਾ ਵਿੱਚ ਵੀ ਲੱਦਿਆ ਹੋਇਆ ਜਾਂ ਨਹੀਂ ਲੱਦਿਆ।
ਹਾਂ ਬਿਲਕੁਲ। ਹਾਂ ਹਾਂਜੀ ਹਾਂਜੀ ਹਾਂਜੀ।
ਸਾਨੂੰ ਇਹ ਸ਼ੱਕ ਦੇ ਮੁਤਾਬਕ ਵੀ ਅਸੀਂ ਫੜੀ ਸੀ। ਵੈਸੇ ਵੀ ਇਹ ਤਕਰੀਬਨ ਜੋ ਸਰਕੰਡਾ ਵੱਢਿਆ, ਇਹ ਵੀ ਇਲੀਗਲ ਹੈ ਜੀ।
ਹੂੰ
ਇਹਦੇ ਬਾਰੇ ਵੀ ਅਸੀਂ ਇਹਨਾਂ ਤੋਂ ਪੁੱਛ ਲਿਆ ਵੀ ਤੁਸੀਂ ਕੋਈ ਪਰਚੀ ਕਟਾਈ ਹੈ, ਕਿਸੇ ਕੋਈ ਪੰਚਾਇਤ ਨੂੰ ਪੁੱਛਿਆ ਜਾਂ ਕੋਈ ਇਰੀਗੇਸ਼ਨ ਡਿਪਾਰਟਮੈਂਟ ਪੁੱਛਿਆ, ਇਹਨਾਂ ਕੋਲੇ ਕੋਈ ਵੀ ਸਬੂਤ ਨਹੀਂ ਹੈਗਾ।
ਹੂੰ
ਇਹਨਾਂ ਨੇ ਆਪ ਮੰਨਿਆ ਵੀ ਹਾਂ, ਅਸੀਂ ਚੋਰੀ ਇੱਥੋਂ।
ਜੁਰਮਾਨਾ ਪਾਇਆ ਜਾਏਗਾ ਇਹਦਾ?
ਹਾਂਜੀ, ਇਹਦਾ ਜੁਰਮਾਨਾ ਪਾਇਆ ਜਾਊਗਾ ਜੀ।
ਅੱਛਾ, ਕੁਝ ਪਤਾ ਲੱਗ ਰਿਹਾ ਇੱਥੋਂ ਦੇ ਬੰਦਿਆਂ ਤੋਂ, ਗੁਪਤ ਸੂਚਨਾ ਸਾਡੇ ਕੋਲ ਆਈਆਂ ਨੇ ਕਿ ਸਰਕੰਡੇ ਵਾਲੇ ਬੰਦਿਆਂ ਨੂੰ ਇਹ ਕਿਹਾ ਜਾ ਰਿਹਾ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਵੱਲੋਂ ਕਿ ਤੁਸੀਂ ਇਹ ਮੰਨ ਲਓ ਕਿ ਹਾਂ ਅਸੀਂ ਇਹਦੇ ਵਿੱਚ ਖੈਰ ਲੈ ਕੇ ਜਾਂਦੇ ਸੀ, ਕੇਸ ਅਸੀਂ ਆਪ ਹੀ ਲੜ ਲਾਂਗੇ, ਜੁਰਮਾਨਾ ਅਸੀਂ ਆਪ ਦੇ ਦਾਂਗੇ, ਪਰ ਤੁਸੀਂ ਇਹ ਗੱਲ ਮੰਨ ਲਓ ਕਿ ਅਸੀਂ ਉਹ ਖਬਰਾਂ ਦੀ ਪੂਰਤੀ ਕਰਨੀ ਹੈ।
ਨਹੀਂ ਜੀ ਨਹੀਂ, ਇਹ ਬਿਲਕੁਲ ਝੂਠ ਹੈ ਜੀ।
ਹੂੰ
ਉਹ ਉਹਨਾਂ ਦੇ ਵੱਲੋਂ ਬਣਾਈ ਗਈ ਇੱਕ ਆਪਣੀ ਮਨਘੜਤ ਕਹਾਣੀ ਹੈ, ਕਿਉਂਕਿ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਤੁਸੀਂ ਸਾਨੂੰ ਦੱਸ ਦਿਓ ਜੇ ਇਹਦੇ ਵਿੱਚ ਤੁਸੀਂ ਖੈਰ ਲਿਜਾਂਦੇ ਹੋ ਪਹਿਲਾਂ, ਠੀਕ ਹੈ ਜੀ।
ਹੂੰ ਹੂੰ ਹੂੰ
ਉਹਨਾਂ ਵੱਲੋਂ ਇਹ ਪੁੱਛਗਿੱਛ ਕੀਤੀ ਸੀਗੀ, ਇਸ ਤੋਂ ਇਲਾਵਾ ਉਹਨਾਂ ਨਾਲ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੋਈ ਹੈਗੀ ਜੀ।
ਹੂੰ ਅੱਛਾ, ਜਿਹੜੀ ਖੈਰ ਦੀ ਲੱਕੜ ਦੇ ਮੇਨ ਚੋਰ ਨੇ, ਮੇਨ ਤਸਕਰ ਨੇ, ਉਹਨਾਂ ਦੇ ਪਿੱਛੇ ਤੁਹਾਡੀ ਕਿੰਨੀ ਕੁ ਜਿਹੜੀ ਟੀਮ ਲੱਗੀ ਹੋਈ ਹੈ ਕਿ ਜਲਦੀ ਜਿਹੜਾ ਫੜਿਆ ਜਾਵੇ?
ਇਹ ਤਾਂ ਮੈਂ ਮਤਲਬ ਕਹਿਣਾ ਚਾਹੁੰਦਾ। ਹਾਂਜੀ
ਕਿਉਂਕਿ ਤੁਸੀਂ ਉਹ ਬੰਦੇ ਫੜੇ ਨੇ ਜਿਹੜੇ ਬੰਦੇ ਉਹ ਛਿੱਲਦੇ ਸੀ ਜਾਂ ਫਿਰ ਜਿੱਥੇ ਉਹ ਜਾਂਦਾ ਸੀ ਖੈਰ, ਪਰ ਉਹ ਬੰਦੇ ਨੇ ਜੇ ਫੜੇ ਗਏ ਜਿਹੜੇ ਕੱਟ ਰਹੇ ਨੇ, ਉਹਨਾਂ ਦੀ ਕਦੋਂ ਤੱਕ ਤੁਹਾਨੂੰ ਲੱਗਦਾ ਕਾਬੂ ਕਰਨ ਦੇ ਵਿੱਚ ਕਾਮਯਾਬੀ ਹੋਏਗੀ?
ਹਾਂਜੀ ਹਾਂਜੀ ਹਾਂਜੀ। ਉਹ ਭਾਜੀ ਇੱਦਾਂ ਜੀ ਵੀ ਜਿਹੜੀ ਕੱਟ ਰਹੇ ਆ ਨਾ ਜੀ ਬੰਦੇ, ਇੱਕ ਤਾਂ ਇਹ ਸਾਨੂੰ ਸਿਸਵਾਂ ਦੇ ਰੋਡ ਦੀ ਇਹ ਪ੍ਰੋਬਲਮ ਕਿ ਇੱਥੇ ਟਰੈਫਿਕ ਬਹੁਤ ਜ਼ਿਆਦਾ, ਟਰੈਫਿਕ ਦੇ ਚੱਕਰ 'ਚ ਇਹ ਹੁੰਦਾ ਜੇ ਅਸੀਂ ਇੱਕ ਪਾਸੇ ਮਤਲਬ ਕਿ ਜਿਵੇਂ ਸਾਡੇ ਰਾਖੇ ਇੱਕ, ਵੈਸੇ ਤਾਂ ਦੋ ਜਗ੍ਹਾ ਖੜ੍ਹਦੇ ਆ ਜੀ, ਅਤੇ ਉਹ ਮਤਲਬ ਕਿ ਮਾੜਾ ਜਿਹਾ ਵੀ ਇੱਧਰ ਉੱਧਰ ਹੋ ਜਾਂਦੇ ਆ, ਜੰਗਲ ਦੇ ਵਿੱਚ ਕੌਣ ਵੜ ਗਿਆ, ਕੌਣ ਨਿਕਲਿਆ, ਕਿਸ ਟਾਈਮ ਹੋਇਆ, ਇਹ ਚੀਜ਼ ਬੜੀ ਮਤਲਬ ਕਿ ਥੋੜ੍ਹੀ ਜਿਹੀ ਮੁਸ਼ਕਲ ਆ ਜਾਂਦੀ ਆ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਪਰ ਮੈਂ ਮਤਲਬ ਕਿ ਇਹ ਭਰੋਸਾ ਦਿੰਦਾ, ਸਾਡੀ ਗਸ਼ਤ ਇੰਨੀ ਕੁ ਤੇਜ਼ ਹੁਣ ਅਸੀਂ ਕਰਤੀ ਹੈ ਵੀ ਅਸੀਂ ਤੁਹਾਨੂੰ ਬੰਦਾ ਫੜ ਕੇ ਨਾ ਤੁਹਾਡੇ ਸਾਹਮਣੇ ਥੋੜ੍ਹੇ ਦਿਨਾਂ 'ਚ ਕਰ ਦਾਂਗੇ, ਅਗਰ ਉਹ ਖੈਰ ਵੱਢਣ ਮੌਕੇ 'ਤੇ ਹੀ ਫੜ ਲਾਂਗੇ ਜੀ।
ਹੂੰ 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 ਹੂੰ।
ਹਾਂਜੀ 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 ਹਾਂਜੀ।
ਭਾਵੇਂ ਪਿੰਡ ਦੇ ਬੰਦੇ ਹੋਣ ਸਿਸਵਾਂ ਦੇ, ਤਾਂ ਉਹਨਾਂ ਨੂੰ ਵੀ ਬਖਸ਼ਿਆ ਜਾਵੇਗਾ, ਦੂਜੇ ਪਾਸੇ ਤੁਹਾਡਾ ਮਹਿਕਮੇ ਅਧਿਕਾਰੀ ਹੋਇਆ ਨਾਲ, ਤਾਂ ਉਹ ਤੇ ਕਾਰਵਾਈ ਹੋਏਗੀ।
ਨਹੀਂ, ਕਿਸੇ ਨੂੰ ਨਹੀਂ ਬਖਸ਼। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਕੋਈ ਵੀ ਸਾਡੇ ਮਹਿਕਮੇ ਦਾ ਬੰਦਾ ਹੋਵੇ ਜੀ, ਭਾਵੇਂ ਕੋਈ ਸਿਸਵਾਂ ਪਿੰਡ ਦਾ ਹੋਵੇ, ਕਿਸੇ ਦੀ ਸਿਫਾਰਸ਼ ਨਹੀਂ ਮੰਨੀ ਜਾਊਗੀ, ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਹੂੰ ਹੂੰ ਤਾਂ ਇਸ ਨੂੰ ਲੈ ਕੇ ਤੁਸੀਂ ਲਗਾਤਾਰ ਹੁਣ ਛਾਪੇਮਾਰੀ ਕਰ ਰਹੇ ਹੋ, ਜਿਹੜੇ ਜਿੰਨੇ ਵੀ ਜਿੱਥੇ ਆਰੇ ਲੱਗੇ ਹੋਏ ਨੇ ਜਾਂ ਫਿਰ ਜਿੱਥੇ ਡਿਪੂ ਨੇ ਇਸ ਤਰੀਕੇ ਦੇ ਲੱਕੜ ਦੇ, ਤਾਂ ਉੱਥੇ ਛਾਪੇਮਾਰੀ ਕੀਤੀ ਜਾ ਰਹੀ ਪੂਰੀ?
ਹਾਂਜੀ
ਹੂੰ
ਹਾਂਜੀ ਹਾਂਜੀ, ਪੂਰੀ ਛਾਪੇਮਾਰੀ ਕੀਤੀ ਜਾ ਰਹੀ ਜੀ। ਪਹਿਲਾਂ ਵੀ ਇਹ ਇਸੇ ਮਤਲਬ ਕਿ ਅਸੀਂ ਜਿਸ ਦਿਨ ਤੁਸੀਂ ਪਹਿਲਾਂ ਇੰਟਰਵਿਊ ਕੀਤੀ ਹੈ ਜਨਾਬ, ਉੱਥੇ ਪੂਰਾ ਪਿੰਡ ਇਕੱਠਾ ਕਰਿਆ ਸੀਗਾ ਇਹਨਾਂ ਨੇ ਸਰਪੰਚ ਸਾਹਿਬ ਨੇ, ਉਸ ਦਿਨ ਵੀ ਅਸੀਂ ਛਾਪੇਮਾਰੀ 'ਤੇ ਸੀਗੇ, ਇਸ ਕਰਕੇ ਨਹੀਂ ਅਸੀਂ ਉੱਥੇ ਪਹੁੰਚ ਸਕੇ।
ਹਾਂਜੀ। ਹੂੰ ਹਾਂਜੀ। ਹੂੰ ਹੂੰ ਹਾਂਜੀ ਹਾਂਜੀ।
ਸਾਡੇ ਰਾਖੇ ਸੀਗੇ, ਉਹ ਸ਼ਾਇਦ ਤੁਸੀਂ ਦੇਖੇ ਹੋਣੇ, ਇੱਕ ਰਾਖਾ ਸੀਗਾ ਸਾਡਾ ਉੱਥੇ ਨਾਲ। ਅਤੇ ਸਾਡੀ ਪੂਰੀ ਮਤਲਬ ਕਿ ਅਸੀਂ ਅਸਲ 'ਚ ਉਹੀ ਜਿਹੜਾ ਸਾਡਾ ਕੱਟਿਆ ਹੋਇਆ ਖੈਰ ਦੀ ਲੱਕੜ ਸੀਗੀ, ਅਸੀਂ ਉਹੀ ਬਰਾਮਦ ਕਰਨ ਵਾਸਤੇ ਜਗ੍ਹਾ ਜਗ੍ਹਾ ਜਿੱਥੇ ਜਿੱਥੇ ਸਾਨੂੰ ਇਨਫੋਰਮੇਸ਼ਨ ਸੀਗੀ, ਅਸੀਂ ਉੱਥੇ ਉੱਥੇ ਛਾਪੇਮਾਰੀ ਕੀਤੀ ਜੀ।
ਹੂੰ
ਚਲੋ ਵੈਸੇ ਹਾਲੇ ਕੋਈ ਮਾੜੀ ਕਿਸਮਤ ਉੱਥੇ ਮਿਲਿਆ ਨਹੀਂ ਸਾਨੂੰ, ਕੱਟੀ ਹੋਈ ਖੈਰ ਦੀ ਲੱਕੜ ਜੋ ਸਾਡੀ ਉਹ ਨਹੀਂ ਮਿਲੀ, ਪਰ ਹਾਂ ਛਿਲਕਾ ਬਰਾਮਦ ਹੋ ਕੇ ਉਹ ਬੰਦਾ ਜ਼ਰੂਰ ਮੰਨ ਗਿਆ ਵੀ ਹਾਂ ਮੈਂ ਖੈਰ ਦੀ ਲੱਕੜ ਛਿੱਲੀ ਸੀ, ਉਹਦੇ 'ਤੇ ਅਸੀਂ ਕਾਰਵਾਈ ਕਰਤੀ ਹੈ ਜੀ।
ਹੂੰ ਚੋਰਾਂ ਤਸਕਰਾਂ ਨੂੰ ਕੀ ਚੇਤਾਵਨੀ ਤੁਹਾਡੇ ਮਹਿਕਮੇ ਵੱਲੋਂ, ਕੀ ਕਿਸ ਤਰੀਕੇ ਨਾਲ ਤੁਸੀਂ ਕਾਰਵਾਈ ਕਰਨ ਲਈ ਤਿਆਰ ਬੈਠੇ ਹੋ, ਹੁਣ ਬਖਸ਼ੇ ਨਹੀਂ ਜਾਣਗੇ?
ਹਾਂਜੀ।
ਮੇਰੀ ਚੇਤਾਵਨੀ ਇਹੀ ਹੈ ਜੀ ਕਿ ਭਾਵੇਂ ਕੋਈ ਵੀ ਹੋਵੇ ਜੀ, ਕੋਈ ਪਿੰਡ ਦਾ, ਭਾਵੇਂ ਸਿਸਵਾਂ ਪਿੰਡ ਦਾ ਬੰਦਾ ਹੋਵੇ ਜਾਂ ਕੋਈ ਬਾਹਰ ਦਾ ਹੋਵੇ ਜਾਂ ਸਾਡੇ ਈਵਨ ਕਿ ਮਹਿਕਮੇ ਦਾ ਵੀ ਹੋਵੇ, ਅਸੀਂ ਉਹ 'ਤੇ ਸਖਤ ਤੇ ਸਖਤ ਕਾਰਵਾਈ ਕਰਾਂਗੇ ਜੀ ਤੇ ਬਿਲਕੁਲ ਵੀ ਬਖਸ਼ਿਆ ਨਹੀਂ ਜਾਊਗਾ। ਜੋ ਸਾਡਾ ਮਹਿਕਮਾ, ਕਿਸੇ ਦੀ ਸਿਫਾਰਿਸ਼ ਨਹੀਂ ਜੀ ਮੰਨੀ ਜਾਊਗੀ ਸਾਡੇ ਵੱਲੋਂ, ਕਿਉਂਕਿ ਜਦੋਂ ਭਾਜੀ ਸਾਡੇ ਨੌਕਰੀ ਤੇ ਗੱਲ ਆ ਗਈ, ਸਾਡਾ ਤਾਂ ਨੌਕਰੀ ਜ਼ਰੂਰੀ ਹੈ ਜੀ। ਠੀਕ ਹੈ ਜੀ, ਜੋ ਰੋਜੀ ਰੋਟੀ ਆ, ਅਸੀਂ ਜਿੱਥੋਂ ਖਾਂਦੇ ਹਾਂ ਜੀ, ਤੇ ਇਸ ਕਰਕੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਜਿਹਨੇ ਹੁਣ ਜੰਗਲ 'ਚ ਵੜਨਾ ਸੋਚ ਸਮਝ ਕੇ ਵੜੇ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਜਿਸ ਤਰੀਕੇ ਨਾਲ ਸੀਨੀਅਰ ਅਫਸਰਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੋ ਵੀ ਲੱਕੜ ਕੱਟਣ ਜਾ ਰਿਹਾ ਹੈ ਜੰਗਲ ਦੇ ਵਿੱਚ ਬਿਨਾਂ ਪਰਮਿਸ਼ਨ ਤੋਂ, ਤਾਂ ਸੋਚ ਸਮਝ ਕੇ ਜਾਵੇ, ਕਿਉਂਕਿ ਸਿਸਵਾਂ ਜੰਗਲ ਦੇ ਵਿੱਚ ਹੁਣ ਸਖਤ ਪਹਿਰਾ ਜੰਗਲਾਤ ਮਹਿਕਮੇ ਅਧਿਕਾਰੀਆਂ ਦਾ ਹੋ ਚੁੱਕਾ ਹੈ, ਰਾਖੇ ਵਧਾ ਦਿੱਤੇ ਨੇ। ਦੂਜੇ ਪਾਸੇ ਹੁਣ ਖਬਰਾਂ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਹੈ ਜੰਗਲਾਤ ਮਹਿਕਮੇ ਨੇ, ਕਿਉਂਕਿ ਇੱਕ ਸਰਕੰਡੇ ਦੀ ਭਰੀ ਹੋਈ ਟਰਾਲੀ ਸ਼ੱਕ ਦੇ ਆਧਾਰ ਤੇ ਉੱਤੇ ਫੜੀ ਸੀ ਕਿ ਇਸ ਦੇ ਵਿੱਚ ਕਿਤੇ ਨਾ ਕਿਤੇ ਖੈਰ ਛੁਪਾ ਕੇ ਤਾਂ ਨਹੀਂ ਲੈ ਕੇ ਜਾ ਰਹੇ ਬੰਦੇ, ਪਰ ਦੱਸਿਆ ਜਾ ਰਿਹਾ ਕਿ ਸਰਕੰਡਾ ਵੀ ਬਿਨਾਂ ਪਰਮਿਸ਼ਨ ਤੋਂ ਹਿਮਾਚਲ ਦੇ ਵਿੱਚ ਜਾ ਰਿਹਾ ਸੀ, ਜਿਸ ਤੋਂ ਬਾਅਦ ਜਾ ਕੇ ਇਸ ਨੂੰ ਕਾਬੂ ਕਰਕੇ ਸਿਸਵਾਂ ਜੋ ਦਫ਼ਤਰ ਬਣਿਆ ਹੋਇਆ ਹੈ ਜੰਗਲਾਤ ਵਿਭਾਗ ਦਾ, ਉਸ ਜਗ੍ਹਾ ਦੇ ਉੱਤੇ ਇਹਨਾਂ ਨੇ ਕਾਬੂ ਕਰਕੇ ਉਸ ਜਗ੍ਹਾ ਉੱਤੇ ਇਹਨੂੰ ਟਰਾਲੀ ਨੂੰ ਰੋਕਿਆ ਹੋਇਆ। ਦੂਜੇ ਪਾਸੇ ਦੱਸਿਆ ਵੀ ਜਾ ਰਿਹਾ ਜੀ ਖੈਰ ਦੀ ਲੱਕੜ ਸੀ, ਪਿਛਲੇ ਦਿਨੀ ਚੋਰੀ ਵੀ ਹੋਈ ਸੀ ਆਪਣਾ ਜੰਗਲ ਦੇ ਵਿੱਚੋਂ, ਸਿਸਵਾਂ ਜੰਗਲ ਦੇ ਵਿੱਚੋਂ, ਉਹ ਵੀ ਖਿਜ਼ਰਾਬਾਦ ਦੇ ਨਜ਼ਦੀਕ ਇੱਕ ਵਿਰਾਨ ਜਗ੍ਹਾ ਦੇ ਵਿੱਚ ਉਸ ਜਗ੍ਹਾ ਉੱਤੇ ਛਿੱਲੀ ਜਾ ਰਹੀ ਸੀ। ਉਹ ਛਿੱਲੜ ਨੂੰ ਤੇ ਨਾਲ ਦੀ ਨਾਲ ਉਸ ਬੰਦੇ ਨੂੰ ਜੰਗਲਾਤ ਮਹਿਕਮੇ ਅਧਿਕਾਰੀਆਂ ਨੇ ਕਾਬੂ ਕੀਤਾ ਹੈ। ਜੁਰਮਾਨਾ ਪਾਇਆ ਗਿਆ, ਜੁਰਮਾਨੇ ਰਾਹੀਂ ਹੁਣ ਰਾਸ਼ੀ ਜਿਹੜੀ ਹੈ ਸਰਕਾਰ ਦੇ ਖਜ਼ਾਨੇ ਵਿੱਚ ਆਵੇਗੀ। ਸਾਡਾ ਫਰਜ਼ ਇਹੀ ਹੁੰਦਾ ਕਿ ਜਿੱਥੇ ਸਰਕਾਰ ਦਾ ਨੁਕਸਾਨ ਹੋ ਰਿਹਾ ਹੈ ਜਾਂ ਫਿਰ ਜੰਗਲ ਦੇ ਵਿੱਚ ਲੱਕੜੀ ਇਸ ਤਰੀਕੇ ਨਾਲ ਚੋਰੀ ਕੀਤੀ ਜਾ ਰਹੀ ਹੈ, ਉਹਦੇ ਤੋਂ ਜ਼ਰੂਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਧਿਆਨ ਦੇ ਵਿੱਚ ਲਿਆਉਣਾ ਸਾਡਾ ਫਰਜ਼ ਬਣਦਾ ਹੈ। ਤਾਂ ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਜਿਹੜੇ ਇਦਾਂ ਦੇ ਤਸਕਰ ਨੇ, ਚੋਰ ਨੇ, ਕਦੋਂ ਜੰਗਲਾਤ ਮਹਿਕਮਾ ਫੜਦੇ, ਤੁਹਾਨੂੰ ਬਾਅਦ ਸਮਝ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ ਜੀ।